ਦਿਉਰਾ ਵੇ ਢਿੱਡ ਵਿੱਚ ਕੁੱਤ ਕੁੱਤ ਹੁੰਦੀ ਆ।
ਕਾਹਤੋਂ ਭਾਬੀਏ ਨੀ ਤੇਰੇ ਕੁੱਤ ਕੁੱਤ ਹੁੰਦੀ ਆ?
ਦਿਉਰਾ ਵੇ ਢਿੱਡ ਵਿੱਚ ਕੁੱਤ ਕੁੱਤ ਹੁੰਦੀ ਆ।
ਕਾਹਤੋਂ ਭਾਬੀਏ ਨੀ ਤੇਰੇ ਕੁੱਤ ਕੁੱਤ ਹੁੰਦੀ ਆ?
ਆਪ ਜਾ ਕੇ ਚੌਧਰੀ ਇੰਦੌਰ ਬਹਿ ਗਿਆ ਵੇ, ਉਹਨੂੰ ਗਏ ਨੂੰ ਮਹੀਨਾ ਇੱਕ ਹੋ ਗਿਆ ਵੇ, ਢਿੱਡ ਵਿੱਚ ਕੁੱਤ ਕੁੱਤ ਹੁੰਦੀ ਆ।
ਕਾਹਤੋਂ ਭਾਬੀਏ ਨੀ ਤੇਰੇ ਕੁੱਤ ਕੁੱਤ ਹੁੰਦੀ ਆ?
ਦਿਉਰਾ ਵੇ ਢਿੱਡ ਵਿੱਚ ਕੁੱਤ ਕੁੱਤ ਹੁੰਦੀ ਆ।
ਰੇੜੂਆ ਵਜਾਊਂ ਨਾਲ ਹੀਜੜੇ ਨਚਾਊਂ, ਪੱਪੂ ਆਵੇ ਮੈਂ ਖਡਾਊਂ, ਚੰਗਾ ਹੋਇਆ ਭਾਬੀਏ ਜੇ ਤੇਰੇ ਕੁੱਤ ਕੁੱਤ ਹੁੰਦੀ ਆ।
ਦਿਉਰਾ ਵੇ ਢਿੱਡ ਵਿੱਚ ਕੁੱਤ ਕੁੱਤ ਹੁੰਦੀ ਆ।
ਚੰਗਾ ਹੋਇਆ ਭਾਬੀਏ ਜੇ ਤੇਰੇ ਕੁੱਤ ਕੁੱਤ ਹੁੰਦੀ ਆ।
ਲੋਹੜੀ ਵੇ ਸੁੱਕੀ
ਜਾਣੀ ਚਾਹੀਦੀ ਨੀ ਭਾਬੀਏ, ਖਾਣੀ ਚਾਹੀਦੀ ਨੀ ਭਾਬੀਏ।
ਕੱਲੀ ਨੂੰ ਪੰਜੀਰੀ ਲੋਹੜੀ ਵੇ ਸੁੱਕੀ
ਜਾਣੀ ਚਾਹੀਦੀ ਨੀ ਭਾਬੀਏ, ਖਾਣੀ ਚਾਹੀਦੀ ਨੀ ਭਾਬੀਏ।
ਕੱਲੀ ਨੂੰ ਪੰਜੀਰੀ ਜਰਾ ਜੰਮਪੀ ਜੇ ਕੁੜੀ ਤਾਂ ਕਲੇਸ਼ ਰੱਖੂ ਬੁੜੀ, ਪੀੜ ਕਾਲਜੇ ਵੱਲ ਮੇਰੇ ਉੱਠਦੀ ਕਿ ਢਿੱਡ ਵਿੱਚ ਕੁੱਤ ਕੁੱਤ ਹੁੰਦੀ ਆ।
ਕਾਹਤੋਂ ਭਾਬੀਏ ਨੀ ਤੇਰੇ ਕੁੱਤ ਕੁੱਤ ਹੁੰਦੀ ਆ?
ਦਿਉਰਾ ਵੇ ਢਿੱਡ ਵਿੱਚ ਕੁੱਤ ਕੁੱਤ ਹੁੰਦੀ ਆ।
ਸਾਡੇ ਘਰ ਮੱਝਾਂ ਭਾਬੀ ਪੁੱਤ ਜੰਮਦੀਆਂ
ਦਿੰਦੀਆਂ ਨੇ ਕੱਟੀਆਂ, ਇਸ ਪਿੰਡ ਦੀਆਂ ਜੱਟੀਆਂ।
ਸਾਡੇ ਘਰ ਮੱਝਾਂ ਭਾਬੀ ਪੁੱਤ ਜੰਮਦੀਆਂ ਇੱਥੇ ਗਾਈਆਂ ਦੇਣ ਵੈੜੇ ਜਿਹੜੇ ਕਿੱਲਿਆਂ ਤੇ ਨੈੜੇ, ਕਿਉਂ ਤੂੰ ਬੋਲ ਬੋਲੇ ਭੈੜੇ, ਚੰਗਾ ਹੋਇਆ ਭਾਬੀਏ ਜੇ ਤੇਰੇ ਕੁੱਤ ਕੁੱਤ ਹੁੰਦੀ ਆ।
ਦਿੰਦੀਆਂ ਨੇ ਕੱਟੀਆਂ, ਇਸ ਪਿੰਡ ਦੀਆਂ ਜੱਟੀਆਂ। ਦਿਉਰਾ ਵੇ ਢਿੱਡ ਵਿੱਚ ਕੁੱਤ ਕੁੱਤ ਹੁੰਦੀ ਆ।
ਚੰਗਾ ਹੋਇਆ ਭਾਬੀਏ ਜੇ ਤੇਰੇ ਕੁੱਤ ਕੁੱਤ ਹੁੰਦੀ ਆ।
ਸਾਡੇ ਘਰ ਪੱਪੂ ਛੱਪੂ ਭਰ ਕੇ ਟਰੱਕ।
ਜੰਮ ਜੰਮ ਆਵੇਗਾ, ਹੀਰਾ ਰਿਉੜੀਆਂ ਦਾ ਲਿਆਵੇਗਾ।
ਸਾਡੇ ਘਰ ਪੱਪੂ ਛੱਪੂ ਭਰ ਕੇ ਟਰੱਕ।
ਜੰਮ ਜੰਮ ਆਵੇਗਾ, ਹੀਰਾ ਰੇੜੀਆਂ ਦਾ ਲਿਆਵੇਗਾ।
ਕਾਕਾ ਮਾਰ ਪਟਾਕ ਨਾਲੇ ਜਿਵੇਂ ਮੁੰਡੇ ਦਾ ਪਾਪਾ, ਜਿਹਦੇ ਹੱਥ ਜਿੰਦਰੇ ਦੀ ਕੁੰਜੀ ਆ, ਕੇ ਢਿੱਡ ਵਿੱਚ ਕੁੱਤ ਕੁੱਤ ਹੁੰਦੀ ਆ।
ਕਾਹਤੋਂ ਭਾਬੀਏ ਨੀ ਤੇਰੇ ਕੁੱਤ ਕੁੱਤ ਹੁੰਦੀ ਆ?
ਦਿਉਰਾ ਵੇ ਢਿੱਡ ਵਿੱਚ ਕੁੱਤ ਕੁੱਤ ਹੁੰਦੀ ਆ।
ਨੀ ਵਧਾਈਆਂ ਭਾਬੀਏ, ਹੱਥ ਲਾਈਆਂ ਭਾਬੀਏ।
ਦਿਉਰਾ ਤੈਨੂੰ ਵੀ ਵਧਾਈਆਂ। ਦਿਉਰਾ ਰੱਬ ਰੌਣਕਾਂ ਲਾਈਆਂ।
ਨੀ ਵਧਾਈਆਂ ਭਾਬੀਏ, ਹੱਥ ਲਾਈਆਂ ਭਾਬੀਏ।
ਦਿਉਰਾ ਤੈਨੂੰ ਵੀ ਵਧਾਈਆਂ। ਦਿਉਰਾ ਰੱਬ ਰੌਣਕਾਂ ਲਾਈਆਂ।
ਸਾਡੀਏ ਧੂਰਕੋਟੀਆ ਲੋਹੜੀ ਆਉਂਦੇ ਸਾਲ ਬਣੂਗੀ ਜੋੜੀ, ਜੋੜੀ ਜੀਵੇ ਜੁੱਗਾ ਤੋੜੀ, ਚੰਗਾ ਹੋਇਆ ਭਾਬੀਏ ਜੇ ਤੇਰੇ ਕੁੱਤ ਕੁੱਤ ਹੁੰਦੀ ਆ।
ਦਿਉਰਾ ਵੇ ਢਿੱਡ ਵਿੱਚ ਕੁੱਤ ਕੁੱਤ ਹੁੰਦੀ ਆ।
ਚੰਗਾ ਹੋਇਆ ਭਾਬੀਏ ਜੇ ਤੇਰੇ ਕੁੱਤ ਕੁੱਤ ਹੁੰਦੀ ਆ।
ਦਿਉਰਾ ਵੇ ਢਿੱਡ ਵਿੱਚ ਕੁੱਤ ਕੁੱਤ ਹੁੰਦੀ ਆ।